ਅੱਜ ਅਸੀਂ ਬਣਾਵਾਂਗੇ ਮੱਕੀ ਦੀ ਰੋਟੀ, ਉਹ ਵੀ ਦੋ ਤਰੀਕੇ ਦੇ ਨਾਲ। ਤੇ ਜਿਹੜੇ ਤਰੀਕੇ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਨਾ ਅੱਜ ਇਸ ਵੀਡੀਓ ਦੇ ਵਿੱਚ, ਬਹੁਤ ਹੀ ਸੌਖੇ ਤਰੀਕੇ ਆ, ਜਿਨ੍ਹਾਂ ਨੂੰ ਨਹੀਂ ਵੀ ਆਉਂਦੀ ਉਹ ਵੀ ਬਹੁਤ ਹੀ ਆਸਾਨੀ ਦੇ ਨਾਲ ਇਹ ਮੱਕੀ ਦੀ ਰੋਟੀ ਜਿਹੜੀ ਹੈ ਬਣਾ ਕੇ ਤਿਆਰ ਕਰ ਲੈਣਗੇ। ਤੇ ਮੈਂ ਮੱਕੀ ਦੀ ਰੋਟੀ ਕਿੱਦਾਂ ਬਣਾ ਕੇ ਤਿਆਰ ਕਰਨੀ ਹੈ, ਵੀਡੀਓ ਨੂੰ ਤੁਸੀਂ ਲਾਸਟ ਤੱਕ ਦੇਖਿਓ ਬਿਨਾਂ ਸਕਿੱਪ ਕੀਤੇ। ਜੇਕਰ ਵੀਡੀਓ ਚੰਗੀ ਲੱਗੇ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਨਾਲ ਲੱਗਦੇ ਬੈਲ ਆਈਕਨ ਨੂੰ ਦਬਾਉਣਾ ਬਿਲਕੁਲ ਵੀ ਨਾ ਭੁੱਲਿਓ ਮੇਰੀ ਆਈ ਹੋਈ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਪਾਉਣ ਦੇ ਲਈ। ਤੇ ਆਓ ਫਿਰ ਦੇਖਦੇ ਹਾਂ ਮੱਕੀ ਦੀ ਰੋਟੀ ਆਪਾਂ ਕਿੱਦਾਂ ਬਣਾ ਕੇ ਤਿਆਰ ਕਰਨੀ ਹੈ। ਮੱਕੀ ਦੀ ਰੋਟੀ ਬਣਾਉਣ ਦੇ ਲਈ ਇੱਥੇ ਮੈਂ ਲਿਆ ਮੱਕੀ ਦਾ ਆਟਾ। ਮੈਂ ਕੋਈ ਵੀ ਕੁਆਂਟਿਟੀ ਜਿਹੜੀ ਹੈ ਨਾਪ ਤੋਲ ਕੇ ਨਹੀਂ ਲਈ ਹੈ, ਕਿਉਂਕਿ ਕੁਝ ਆਟੇ ਜਿਹੜੇ ਆ ਮੋਟੇ ਹੁੰਦੇ ਆ ਤੇ ਉਹ ਪਾਣੀ ਜਿਹੜਾ ਜ਼ਿਆਦਾ ਖਾਂਦੇ ਆ, ਤੇ ਜਿਹੜੇ ਕੁਝ ਆਟੇ ਬਰੀਕ ਇੱਕਦਮ ਮਹੀਨ ਪਿਸੇ ਹੁੰਦੇ ਆ ਉਹ ਪਾਣੀ ਘੱਟ ਖਾਂਦੇ ਆ। ਇਸ ਕਾਰਨ ਮੈਂ ਨਾਪ ਤੋਲ ਕੋਈ ਨਹੀਂ ਦੱਸ ਰਹੀ ਹਾਂ, ਅੰਦਾਜ਼ੇ ਨਾਲ ਮੈਂ ਦੋਨੋਂ ਚੀਜ਼ਾਂ ਜਿਹੜੀਆਂ ਲਈਆਂ। ਤੇ ਮੱਕੀ ਦੇ ਆਟੇ ਨੂੰ ਮੈਂ ਚੰਗੀ ਤਰ੍ਹਾਂ ਦੇ ਨਾਲ ਛਾਣ ਲਿਆ ਸੀ ਤੇ ਹੁਣ ਆਪਾਂ ਉਬਲਦਾ ਉਬਲਦਾ ਗਰਮ ਪਾਣੀ ਇਹਦੇ ਵਿੱਚ ਪਾਉਣਾ। ਗਰਮ ਪਾਣੀ ਪਾ ਕੇ ਇਹਨੂੰ ਆਪਾਂ ਚਮਚ ਦੇ ਨਾਲ ਮਿਕਸ ਕਰਨਾ, ਕਿਉਂਕਿ ਪਾਣੀ ਬਹੁਤ ਜ਼ਿਆਦਾ ਗਰਮ ਹੈ ਤੇ ਹੱਥ ਜਿਹੜੇ ਉਹ ਸੜ ਸਕਦੇ, ਇਸ ਕਾਰਨ ਥੋੜ੍ਹਾ ਥੋੜ੍ਹਾ ਪਾਣੀ ਪਾਉਣਾ ਤੇ ਚਮਚ ਦੇ ਨਾਲ ਇਹਨੂੰ ਆਪਾਂ ਮਿਕਸ ਕਰਨਾ। ਪਾਣੀ ਇੱਕੋ ਵਾਰੀ ਸਾਰਾ ਨਹੀਂ ਪਾ ਦੇਣਾ, ਥੋੜ੍ਹਾ ਥੋੜ੍ਹਾ ਕਰਕੇ ਪਾਉਣਾ ਤੇ ਇਹਨੂੰ ਆਪਾਂ ਮਿਕਸ ਕਰੀ ਜਾਣਾ। ਜੇਕਰ ਥੋੜ੍ਹਾ ਪਾਣੀ ਵੱਧ ਵੀ ਹੋ ਜਾਏਗਾ ਤਾਂ ਕੋਈ ਗੱਲ ਨਹੀਂ, ਇਹਦੇ ਵਿੱਚ ਕੋਈ ਵੱਡਾ ਇਸ਼ੂ ਨਹੀਂ ਹੈ। ਤੁਸੀਂ ਬਾਅਦ ਵਿੱਚ ਥੋੜ੍ਹਾ ਸੁੱਕਾ ਆਟਾ ਪਾ ਕੇ ਇਹਨੂੰ ਤੁਸੀਂ ਸਖਤ ਵੀ ਕਰ ਸਕਦੇ ਹੋ। ਜੇਕਰ ਆਟਾ ਪਤਲਾ ਹੋ ਜੇ ਤਾਂ ਕੋਸ਼ਿਸ਼ ਕਰਿਓ ਕਿ ਪਹਿਲੇ ਥੋੜ੍ਹਾ ਥੋੜ੍ਹਾ ਪਾਣੀ ਜਿਹੜਾ ਉਹੀ ਪਾਇਓ ਤੇ ਉਸੇ ਤਰੀਕੇ ਦੇ ਨਾਲ ਆਟਾ ਜਿਹੜਾ ਹੈ ਮਿਕਸ ਕਰਿਓ। ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਤੁਹਾਨੂੰ ਵੀਡੀਓ ਮੇਰੀ ਕਿੱਦਾਂ ਦੀ ਲੱਗਦੀ ਹੈ ਇਹ ਵੀ ਜ਼ਰੂਰ ਦੱਸਿਆ ਕਰੋ ਕਮੈਂਟ ਕਰਕੇ। ਤੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਹੀ ਆਪਾਂ ਜਿਹੜਾ ਆਟਾ ਹੈ ਇਹ ਮਿਕਸ ਕਰਨਾ ਹੈ। ਮੈਂ ਪਹਿਲੇ ਵੀ ਤੁਹਾਡੇ ਨਾਲ ਮੱਕੀ ਦੇ ਆਟੇ ਦੀ ਰੋਟੀ ਦੀ ਰੈਸਿਪੀ ਜਿਹੜੀ ਸ਼ੇਅਰ ਕੀਤੀ ਹੋਈ ਹੈ, ਜਿਹਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਮਿਲੇਗਾ। ਜੇਕਰ ਤੁਸੀਂ ਇਸ ਤਰੀਕੇ ਨਾਲ ਨਹੀਂ ਬਣਾਉਣਾ ਚਾਹੁੰਦੇ ਤਾਂ ਉਸ ਤਰੀਕੇ ਨਾਲ ਵੀ ਬਣਾ ਸਕਦੇ ਹੋ, ਉਹ ਵੀ ਬਹੁਤ ਹੀ ਸੌਖਾ ਤਰੀਕਾ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਹੋਇਆ। ਕੁਝ ਇਸ ਤਰ੍ਹਾਂ ਦੇ ਨਾਲ ਆਟਾ ਜਿਹੜਾ ਇਹਨੂੰ ਮਿਕਸ ਕਰਨਾ ਆਪਾਂ ਚੰਗੀ ਤਰ੍ਹਾਂ ਦੇ ਨਾਲ। ਹੁਣ ਆਟਾ ਮਿਕਸ ਕਰਨ ਤੋਂ ਬਾਅਦ ਆਪਾਂ ਕੀ ਕਰਨਾ, ਆਟੇ ਨੂੰ ਚੰਗੀ ਤਰ੍ਹਾਂ ਦੇ ਨਾਲ ਇਕੱਠਾ ਕਰ ਦੇਣਾ ਇੱਕ ਜਗ੍ਹਾ, ਕਿਉਂਕਿ ਇਹਨੂੰ ਆਪਾਂ ਦਸ ਮਿੰਟ ਲਈ ਰੈਸਟ ਦੇਣੀ ਹੈ। ਜਦੋਂ ਆਪਾਂ ਦਸ ਮਿੰਟ ਲਈ ਇਹਨੂੰ ਰੈਸਟ ਦੇਵਾਂਗੇ ਤੇ ਆਟਾ ਜਿਹੜਾ ਹੋਰ ਵੀ ਜ਼ਿਆਦਾ ਫੁੱਲ ਜਾਏਗਾ। ਇਸ ਕਾਰਨ ਇਹਨੂੰ ਆਪਾਂ ਹੁਣ ਇਕੱਠਾ ਕਰਕੇ ਢੱਕ ਦੇਣਾ। ਦਸ ਮਿੰਟ ਢੱਕਣਾ, ਇਸ ਤੋਂ ਵੱਧ ਨਹੀਂ ਢੱਕਣਾ ਆਪਾਂ। ਥੋੜ੍ਹਾ ਥੋੜ੍ਹਾ ਹਲਕਾ ਹਲਕਾ ਗਰਮ ਆਟਾ ਸਾਨੂੰ ਚਾਹੀਦਾ। ਦਸ ਮਿੰਟ ਹੋ ਗਏ ਤੇ ਦਸ ਮਿੰਟ ਬਾਅਦ ਆਪਾਂ ਕੱਪੜਾ ਚੁੱਕ ਕੇ ਆਟੇ ਨੂੰ ਆਪਾਂ ਹੁਣ ਮਸਲਣਾ ਚੰਗੀ ਤਰ੍ਹਾਂ ਦੇ ਨਾਲ। ਜਿੱਦਾਂ ਆਪਾਂ ਕਣਕ ਦਾ ਆਟਾ ਗੁੰਨਣੇ ਆ ਨਾ, ਸੇਮ ਉਸੇ ਤਰੀਕੇ ਦੇ ਨਾਲ ਆਪਾਂ ਮਸਲ ਮਸਲ ਕੇ ਆਟਾ ਜਿਹੜਾ ਗੁੰਨ ਕੇ ਤਿਆਰ ਕਰਨਾ। ਆਟਾ ਹਲਕਾ ਹਲਕਾ ਜਿਹੜਾ ਗਰਮ ਹੈ ਤੇ ਬਸ ਇਸੇ ਤਰੀਕੇ ਦਾ ਆਟਾ ਸਾਨੂੰ ਚਾਹੀਦਾ। ਇਸ ਟਾਈਮ 'ਤੇ ਜੇਕਰ ਤੁਹਾਨੂੰ ਲੱਗ ਰਿਹਾ ਕਿ ਆਟਾ ਜਿਹੜਾ ਥੋੜ੍ਹਾ ਪਤਲਾ ਹੋ ਗਿਆ ਤਾਂ ਤੁਸੀਂ ਸੁੱਕਾ ਆਟਾ ਇਹਦੇ ਵਿੱਚ ਪਾ ਸਕਦੇ ਹੋ, ਤੇ ਜੇਕਰ ਤੁਹਾਨੂੰ ਲੱਗ ਰਿਹਾ ਕਿ ਆਟਾ ਸਖਤ ਹੈ ਤੇ ਫਿਰ ਤੁਸੀਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਲਾ ਕੇ ਹੱਥ ਦੇ ਨਾਲ ਤੇ ਫਿਰ ਤੁਸੀਂ ਆਟੇ ਨੂੰ ਮਲਿਓ। ਆਟੇ ਨੂੰ ਮਲਦੇ ਹੋਏ ਇੱਕਦਮ ਸੋਫਟ ਆਪਾਂ ਕਰ ਲੈਣਾ। ਪੰਜ ਤੋਂ ਛੇ ਮਿੰਟ ਆਪਾਂ ਲਾਣੇ ਆ ਆਟੇ ਨੂੰ ਮਲਣ ਦੇ ਵਿੱਚ, ਤਾਂ ਹੀ ਰੋਟੀਆਂ ਵਧੀਆ ਬਣ ਕੇ ਤਿਆਰ ਹੋਣਗੀਆਂ। ਸਾਡੇ ਇਹ ਰੋ ਮੱਕੀ ਦੇ ਆਟੇ ਦੀ ਰੋਟੀ ਜਿਹੜੀ ਹੁੰਦੀ ਇਹਨੂੰ ਢੋਡਾ ਕਹਿੰਦੇ ਆ। ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ, ਉੱਥੇ ਇਹਨੂੰ ਕੀ ਕਹਿੰਦੇ ਆ ਮੱਕੀ ਦੀ ਰੋਟੀ ਤੋਂ ਇਲਾਵਾ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਆਟਾ ਜਿਹੜਾ ਮੈਂ ਵਧੀਆ ਤਰੀਕੇ ਦੇ ਨਾਲ ਮਲ ਲਿਆ, ਤੁਸੀਂ ਦੇਖ ਸਕਦੇ ਹੋ ਇੱਕਦਮ ਸੌਫਟ ਜਿਹੜਾ ਆਟਾ ਹੈ ਹੋ ਗਿਆ। ਤੇ ਹੁਣ ਆਪਾਂ ਇਹਦਾ ਇੱਕ ਪੇੜਾ ਬਣਾਉਣਾ। ਪਹਿਲਾ ਤਰੀਕਾ ਮੈਂ ਤੁਹਾਨੂੰ ਦੱਸ ਰਹੀ ਹਾਂ ਰੋਟੀ ਬਣਾਉਣ ਦਾ। ਪੇੜਾ ਆਪਾਂ ਨਾਰਮਲ ਰੋਟੀ ਜਿਹੜੀ ਬਣਾਉਂਦੇ ਉਹਦੇ ਨਾਲ ਵੱਡਾ ਲੈਣਾ, ਕਿਉਂਕਿ ਮੱਕੀ ਦੇ ਆਟੇ ਦੀ ਰੋਟੀ ਜਿਹੜੀ ਹੁੰਦੀ ਹੈ ਫੁਲਕੇ ਨਾਲੋਂ, ਰੋਟੀ ਨਾਲੋਂ ਥੋੜ੍ਹੀ ਜਿਹੀ ਮੋਟੀ ਹੁੰਦੀ ਹੈ। ਤੇ ਇਹਨੂੰ ਆਪਾਂ ਪੇੜਾ ਬਣਾ ਕੇ ਹੱਥ ਦੇ ਨਾਲ ਕੁਛ ਇਸ ਤਰ੍ਹਾਂ ਦੇ ਨਾਲ ਪਹਿਲੇ ਚੰਡਣਾ, ਥੋੜ੍ਹਾ ਜਿਹਾ ਵੱਡਾ ਕਰਨਾ ਇਹਨੂੰ। ਉਸ ਤੋਂ ਬਾਅਦ ਸੁੱਕਾ ਆਟਾ ਹੱਥ ਨੂੰ ਲਗਾ ਕੇ ਇਹਦੀ ਇੱਕ ਚਕਲੀ ਬਣਾਉਣੀ ਹੈ। ਜਿੱਦਾਂ ਆਪਾਂ ਕਣਕ ਦੇ ਆਟੇ ਦੀ ਰੋਟੀ ਬਣਾਉਂਦੇ ਹਾਂ ਤੇ ਚਕਲੀ ਬਣਾਉਣੀ ਹੈ, ਸੇਮ ਇਸੇ ਤਰੀਕੇ ਨਾਲ ਇਹਦੀ ਚਕਲੀ ਬਣਾਉਣੀ ਹੈ। ਮੈਂ ਕੋਈ ਵੀ ਰੈਸਪੀ ਜਿਹੜੀ ਤੁਹਾਡੇ ਨਾਲ ਲੈ ਕੇ ਆਉਂਦੀ ਹਾਂ, ਬਹੁਤ ਹੀ ਸਿੰਪਲ ਤਰੀਕਾ ਜਿਹੜਾ ਤੁਹਾਨੂੰ ਮੈਂ ਦੱਸਣੀ ਆ ਹਰ ਰੈਸਪੀ ਦੇ ਵਿੱਚ, ਤੇ ਤੁਸੀਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਆ ਕਰੋ। ਤੇ ਬਸ ਸੁੱਕਾ ਆਟਾ ਦੋਨਾਂ ਹੱਥਾਂ ਨੂੰ ਲਗਾ ਕੇ ਆਪਾਂ ਹਲਕੇ ਹਲਕੇ ਹੱਥ ਨਾਲ ਇਹਨੂੰ ਚੰਡਣਾ ਹੈ। ਇੱਕ ਸਾਈਡ ਤੋਂ ਆਪਾਂ ਤਲੀ ਦੇ ਨਾਲ ਇਹਨੂੰ ਚੰਡਣਾ, ਦੂਸਰੇ ਦੂਜੇ ਪਾਸੇ ਆਪਾਂ ਇਹਨੂੰ ਉਂਗਲਾਂ ਦੇ ਨਾਲ ਚੰਡਣਾ, ਔਰ ਇਸ ਤਰੀਕੇ ਦੇ ਨਾਲ ਚੰਡਣਾ ਕਿ ਰੋਟੀ ਜਿਹੜੀ ਹੈ ਸਾਰੇ ਪਾਸਿਆਂ ਤੋਂ ਇੱਕੋ ਜਿਹੀ ਬਣ ਕੇ ਜਿਹੜੀ ਹੈ ਤਿਆਰ ਹੋਏ। ਜ਼ਿਆਦਾ ਮੋਟੀ ਰੋਟੀ ਜਿਹੜੀ ਹੈ ਨਹੀਂ ਬਣਾਉਣੀ ਹੈ, ਬਸ ਇਸੇ ਤਰੀਕੇ ਦੀ ਰੋਟੀ ਬਣਾਉਣੀ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਰੋਟੀ ਜਿਹੜੀ ਹੈ ਮੈਂ ਚੰਡ ਕੇ ਤਿਆਰ ਕੀਤੀ ਹੈ, ਬਿਲਕੁਲ ਵੀ ਸਾਈਡਾਂ ਤੋਂ ਫੱਟੀ ਨਹੀਂ ਹੈ। ਤੇ ਹੁਣ ਇਹਨੂੰ ਆਪਾਂ ਸੇਕ ਲੈਂਦੇ ਹਾਂ। ਸੇਕਣ ਦੇ ਲਈ ਮੈਂ ਤਵਾ ਰੱਖਿਆ ਗੈਸ ਦੇ ਉੱਤੇ, ਤੇ ਇਹਦੇ ਉੱਤੇ ਆਪਾਂ ਘਿਓ ਪਾਵਾਂਗੇ। ਘਿਓ ਪਾਉਣ ਨਾਲ ਕੀ ਹੋਏਗਾ ਕਿ ਰੋਟੀ ਜਿਹੜੀ ਹੈ ਚਿਪਕੇਗੀ ਨਹੀਂ ਤਵੇ ਦੇ ਨਾਲ। ਪਰ ਜੇਕਰ ਤੁਸੀਂ ਸੁੱਕੀ ਬਣਾਉਣਾ ਚਾਹੁੰਦੇ ਹੋ ਤਾਂ ਸੁੱਕੀ ਵੀ ਬਣਾ ਸਕਦੇ ਹੋ। ਤੇ ਅੱਜ ਮੈਂ ਰੋਟੀ ਜਿਹੜੀ ਹੈ ਘਿਓ ਲਗਾ ਕੇ ਬਣਾ ਰਹੀ ਹਾਂ। ਹੁਣ ਆਪਾਂ ਰੋਟੀ ਦੇ ਉੱਤੇ ਪਾ ਦੇਵਾਂਗੇ ਆਰਾਮ ਨਾਲ। ਰੋਟੀ ਦੇਖੋ ਕਿੰਨੀ ਵਧੀਆ ਗੋਲ ਬਣੀ ਹੈ ਔਰ ਸਾਈਡਾਂ ਤੋਂ ਬਿਲਕੁਲ ਵੀ ਫੱਟੀ ਨਹੀਂ ਹੈ। ਬਹੁਤ ਹੀ ਸੌਖਾ ਤਰੀਕਾ ਹੈ ਰੋਟੀ ਬਣਾਉਣ ਦਾ, ਜਿਹਨੂੰ ਨਹੀਂ ਵੀ ਆਉਂਦੀ ਉਹ ਵੀ ਆਸਾਨੀ ਨਾਲ ਇਹ ਰੋਟੀ ਜਿਹੜੀ ਹੈ ਬਣਾ ਕੇ ਤਿਆਰ ਕਰ ਲੈਣਗੇ। ਤੇ ਬਸ ਇਹਨੂੰ ਆਪਾਂ ਦੋ ਮਿੰਟ ਬਾਅਦ ਉਲਟਾ ਦੇਣਾ। ਗੈਸ ਦੀ ਫਲੇਮ ਜਿਹੜੀ ਹੈ ਮੀਡੀਅਮ ਰੱਖਣੀ ਹੈ, ਹਾਈ ਫਲੇਮ ਤੇ ਨਹੀਂ ਪਕਾਉਣਾ। ਹਾਈ ਫਲੇਮ ਤੇ ਪਕਾਵਾਂਗੇ ਤੇ ਇਹ ਸਾਈਡ ਬਾਹਰੋਂ ਤੇ ਪੱਕ ਜਾਏਗੀ ਪਰ ਅੰਦਰੋਂ ਕੱਚੀ ਰਹਿ ਜਾਏਗੀ। ਤੇ ਇਹਨੂੰ ਮੀਡੀਅਮ ਟੂ ਲੋ ਫਲੇਮ ਤੇ ਇਹਨੂੰ ਤੁਸੀਂ ਪਕਾਉਣਾ। ਹੌਲੀ ਹੌਲੀ ਰਾੜ ਰਾੜ ਕੇ ਰੋਟੀ ਜਿਹੜੀ ਹੈ ਤੁਸੀਂ ਪਕਾਣੀ ਹੈ ਗੈਸ ਦੇ ਉੱਤੇ। ਬਸ ਇਹਨੂੰ ਆਪਾਂ ਹੌਲੀ ਹੌਲੀ ਸੇਕਣਾ ਤੇ ਹੌਲੀ ਹੌਲੀ ਇਹਨੂੰ ਆਪਾਂ ਪਕਾ ਲੈਣਾ। ਇੱਕਦਮ ਸੌਫਟ, ਬਹੁਤ ਹੀ ਜ਼ਿਆਦਾ ਨਰਮ ਰੋਟੀ ਜਿਹੜੀ ਹੈ ਬਣ ਕੇ ਤਿਆਰ ਹੁੰਦੀ ਹੈ। ਉਲਟਾਉਂਦੇ ਪਲਟਾਉਂਦੇ ਇਹਨੂੰ ਆਪਾਂ ਸੇਕ ਕੇ ਉਤਾਰ ਲਵਾਂਗੇ। ਹਾਈ ਗੈਸ ਬਿਲਕੁਲ ਵੀ ਨਹੀਂ ਕਰਨੀ ਹੈ, ਬਸ ਲੋ ਗੈਸ ਦੇ ਉੱਤੇ, ਮੀਡੀਅਮ ਟੂ ਲੋ ਗੈਸ ਤੇ ਇਹਨੂੰ ਆਪਾਂ ਫਰਾਈ ਕਰਨਾ ਹੈ। ਤੇ ਰੋਟੀ ਜਿਹੜੀ ਹੈ ਸਾਡੀ ਬਣ ਕੇ ਤਿਆਰ ਹੈ, ਇਹਨੂੰ ਆਪਾਂ ਉਤਾਰ ਲਵਾਂਗੇ ਪਲੇਟ ਦੇ ਵਿੱਚ। ਤੇ ਦੂਜਾ ਤਰੀਕਾ ਮੈਂ ਤੁਹਾਨੂੰ ਦਿਖਾਨੀ ਆ ਰੋਟੀ ਬਣਾਉਣ ਦਾ। ਇਹ ਉਹਨਾਂ ਵਾਸਤੇ ਹੈ ਇਹ ਤਰੀਕਾ ਜਿਨ੍ਹਾਂ ਨੂੰ ਬਿਲਕੁਲ ਵੀ ਰੋਟੀ ਬਣਾਉਣੀ ਜਿਹੜੀ ਹੈ ਮੱਕੀ ਦੀ ਨਹੀਂ ਆਉਂਦੀ। ਇੱਥੇ ਮੈਂ ਫੂਡ ਰੈਪ ਪੇਪਰ ਜਿਹੜਾ ਹੁੰਦਾ ਉਹ ਲਿਆ ਹੈ, ਤੁਸੀਂ ਇਹਦੀ ਜਗ੍ਹਾ ਤੇ ਪੋਲੋਥੀਨ ਵੀ ਲੈ ਸਕਦੇ ਹੋ। ਸੇਮ ਉਸੇ ਤਰੀਕੇ ਨਾਲ ਆਪਾਂ ਇਹਦਾ ਵੀ ਪੇੜਾ ਬਣਾ ਲੈਣਾ ਜਿੱਦਾਂ ਆਪਾਂ ਪਹਿਲੇ ਬਣਾਇਆ ਸੀ। ਸ਼ੁਰੂ ਦਾ ਪ੍ਰੋਸੈਸ ਜਿਹੜਾ ਸੇਮ ਉਹੀ ਹੈ ਜਿਹੜਾ ਪਹਿਲੇ ਆਪਾਂ ਯੂਜ਼ ਕੀਤਾ।
ਹੁਣ ਆਪਾਂ ਫੂਡ ਰੈਪ ਪੇਪਰ ਦੇ ਉੱਤੇ ਥੋੜ੍ਹਾ ਜਿਹਾ ਸੁੱਕਾ ਆਟਾ ਲਗਾ ਕੇ ਤੇ ਕੁਛ ਇਸ ਤਰ੍ਹਾਂ ਦੇ ਨਾਲ ਇਹਨੂੰ ਆਪਾਂ ਘੁਮਾਈ ਜਾਣਾ ਤੇ ਹੱਥ ਦੇ ਨਾਲ ਚੰਡ ਲੈਣਾ। ਜਿੱਦਾਂ ਜਿੱਦਾਂ ਇਹਨੂੰ ਆਪਾਂ ਚੰਡ ਦੇਵਾਂਗੇ, ਉੱਦਾਂ ਉੱਦਾਂ ਰੋਟੀ ਜਿਹੜੀ ਹੈ ਵੱਡੀ ਹੋਈ ਜਾਏਗੀ। ਜਿੰਨੀ ਰੋਟੀ ਵੱਡੀ ਕਰਨਾ ਚਾਹੁੰਦੇ ਹੋ ਤੁਸੀਂ, ਬਹੁਤ ਆਸਾਨੀ ਦੇ ਨਾਲ ਰੋਟੀ ਜਿਹੜੀ ਹੈ ਵੱਡੀ ਹੋ ਜਾਏਗੀ। ਤੁਸੀਂ ਇਹਨੂੰ ਉਂਗਲਾਂ ਦੇ ਨਾਲ ਚੰਡ ਸਕਦੇ ਹੋ ਜਾਂ ਫਿਰ ਤਲੀ ਦੇ ਨਾਲ, ਜਿੱਦਾਂ ਵੀ ਤੁਹਾਨੂੰ ਸੌਖਾ ਲੱਗਦਾ, ਤੁਸੀਂ ਦੋਨਾਂ ਤਰੀਕੇ ਵਿੱਚੋਂ ਕੋਈ ਵੀ ਤਰੀਕਾ ਜਿਹੜਾ ਕਰ ਸਕਦੇ ਹੋ। ਇਹ ਰੋਟੀ ਸਾਡੀ ਬਣ ਕੇ ਤਿਆਰ ਹੈ। ਦੇਖੋ ਕਿੰਨੀ ਵਧੀਆ ਸਾਡੀ ਰੋਟੀ ਇਹ ਬਣ ਕੇ ਤਿਆਰ ਹੋਈ ਹੈ। ਤੇ ਇਹਨੂੰ ਵੀ ਆਪਾਂ ਉਸੇ ਤਰੀਕੇ ਦੇ ਨਾਲ ਫਰਾਈ ਕਰ ਲੈਂਦੇ ਹਾਂ ਜਿੱਦਾਂ ਆਪਾਂ ਪਹਿਲੇ ਵਾਲੀ ਰੋਟੀ ਫਰਾਈ ਕੀਤੀ ਹੈ। ਤੇ ਸਾਰੀਆਂ ਰੋਟੀਆਂ ਇਸੇ ਤਰੀਕੇ ਦੇ ਨਾਲ ਆਪਾਂ ਬਣਾ ਕੇ ਤਿਆਰ ਕਰਨੀ ਹੈ। ਤੁਹਾਨੂੰ ਦੋਨਾਂ ਵਿੱਚੋਂ ਕਿਹੜਾ ਤਰੀਕਾ ਵਧੀਆ ਲੱਗਿਆ, ਇਹ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਿਹੜਾ ਤੁਹਾਨੂੰ ਸੌਖਾ ਲੱਗੇ, ਤੁਸੀਂ ਉਸੇ ਤਰੀਕੇ ਦੇ ਨਾਲ ਰੋਟੀਆਂ ਜਿਹੜੀਆਂ ਬਣਾ ਕੇ ਤਿਆਰ ਕਰ ਲਿਓ। ਬਹੁਤ ਹੀ ਸੌਖਾ ਹੈ ਰੋਟੀ ਬਣਾਉਣਾ, ਕੋਈ ਜ਼ਿਆਦਾ ਮੁਸ਼ਕਿਲ ਨਹੀਂ ਹੁੰਦੀ ਮੱਕੀ ਦੀ ਰੋਟੀ ਬਣਾਉਣਾ। ਦੋਨਾਂ ਪਾਸੇ ਘਿਓ ਲਗਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਸੇਕ ਲੈਣਾ। ਇਹ ਰੋਟੀ ਤੁਸੀਂ ਮੱਕੀ ਦੀ ਰੋਟੀ ਜਿਹੜੀ ਹੈ, ਇਹਨੂੰ ਤੁਸੀਂ ਸਾਗ ਨਾਲ, ਸ਼ਲਗਮ ਦੇ ਸਾਗ ਨਾਲ, ਭੁਰਜੀ ਨਾਲ, ਮੇਥੀ ਪਾਲਕ ਦੀ, ਕਿਸੇ ਵੀ ਤਰੀਕੇ ਨਾਲ ਖਾਇਓ, ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੀ ਹੈ ਰੋਟੀ ਇਹ। ਬਸ ਇਹਦੇ ਆਟਾ ਗੁੰਨਣ ਜਿਹੜਾ ਆਟਾ ਗੁੰਨਣ ਦੇ ਵਿੱਚ ਕੋਈ ਗਲਤੀ ਨਹੀਂ ਹੋਣੀ ਚਾਹੀਦੀ। ਆਟੇ ਨੂੰ ਚੰਗੀ ਤਰ੍ਹਾਂ ਦੇ ਨਾਲ ਮਸਲ ਮਸਲ ਕੇ ਤੁਸੀਂ ਗੁੰਨਣਾ, ਤਾਂ ਹੀ ਰੋਟੀਆਂ ਵਧੀਆ ਬਣ ਕੇ ਤਿਆਰ ਹੋਣਗੀਆਂ, ਇੱਕਦਮ ਸੌਫਟ ਬਣ ਕੇ ਤਿਆਰ ਹੋਣਗੀਆਂ। ਇਹ ਰੋਟੀ ਵੀ ਸਾਡੀ ਬਣ ਗਈ ਹੈ। ਬਸ ਇਸੇ ਤਰੀਕੇ ਨਾਲ ਸਾਰੀਆਂ ਰੋਟੀਆਂ ਬਣਾ ਕੇ ਤਿਆਰ ਕਰਨੀਆਂ। ਸਾਰੀਆਂ ਰੋਟੀਆਂ ਮੈਂ ਬਣਾ ਕੇ ਤਿਆਰ ਕਰ ਲਈਆਂ। ਬਹੁਤ ਹੀ ਵਧੀਆ ਇੱਕਦਮ ਸੌਫਟ ਰੋਟੀਆਂ ਸਾਡੀਆਂ ਬਣ ਕੇ ਤਿਆਰ ਹੋਈਆਂ ਤੇ ਖਾਣ ਦੇ ਵਿੱਚ ਬਹੁਤ ਹੀ ਨਰਮ ਜਿਹੜੀਆਂ ਬਣੀਆਂ। ਤੇ ਤੁਹਾਨੂੰ ਇਹ ਰੈਸਪੀ ਮੇਰੀ ਕਿੱਦਾਂ ਦੀ ਲੱਗੀ ਹੈ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਵੀਡੀਓ ਤਾਂ ਤੁਸੀਂ ਲਾਸਟ ਤੱਕ ਦੇਖਦੇ ਹੋ ਪਰ ਲਾਈਕ ਕੀਤੇ ਬਗੈਰ ਚਲੇ ਜਾਂਦੇ ਹੋ, ਤੇ ਇਸ ਕਾਰਨ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਕਿਉਂਕਿ ਇਹ ਬਿਲਕੁਲ ਫ੍ਰੀ ਹੈ। ਤੇ ਮਿਲਦੇ ਹਾਂ ਇੱਦਾਂ ਦੀ ਕਿਸੇ ਹੋਰ ਰੈਸਪੀ ਦੇ ਨਾਲ, ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।